ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪੱਟੀ ਸ਼ਹਿਰ ਦੇ ਵਾਰਡ ਨੰਬਰ 2 ਵਿੱਚ ਅੱਜ ਦੁਪਹਿਰ ਦੇ ਸਮੇਂ ਚੱਲੀ ਗੋਲੀ ਕਾਰਨ ਇੱਕ ਗਰਭਵਤੀ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਸਬੰਧੀ ਮ੍ਰਿਤਕਾ ਸੁਨੀਤਾ ਰਾਣੀ ਦੇ ਪਤੀ ਰਾਜਾ ਸਿੰਘ ਨੇ ਦੱਸਿਆ ਕਿ 2 ਦਿਨ ਪਹਿਲਾਂ ਸਾਡੇ ਗੁਆਂਢ ਵਿੱਚ ਰਹਿੰਦੇ 8 ਨੌਜਵਾਨਾਂ ਨੇ ਸਾਡੇ ਘਰ ਵਿੱਚ ਆ ਨਾਜਾਇਜ਼ ਹਥਿਆਰਾਂ ਨਾਲ ਲੈਸ ਕੇ ਗੋਲੀਆਂ ਚਲਾਈਆਂ, ਜਿਸ ਦੀ ਸੂਚਨਾ ਅਸੀਂ ਸਥਾਨਕ ਪੁਲਿਸ ਨੂੰ ਦਿੱਤੀ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਕੁਝ ਮੋਹਤਬਰਾਂ ਦੇ ਨਾਲ ਸਾਡਾ ਆਪਸੀ ਰਾਜ਼ੀਨਾਮਾ ਕਰਵਾ ਦਿੱਤਾ। ਅੱਜ ਫਿਰ ਦੁਪਹਿਰ 1 ਵਜੇ ਦੇ ਕਰੀਬ ਬੋਬੀ ਮੇਵਾ ਸੇਵਾ, ਸੰਨੀ ਨਿਸ਼ਾਨ ਬਿੱਟੂ, ਬਿੱਕਰ ਜੋਧਾ, ਰਤੋਕੇ ਕਰਨ ਆਦਿ ਨੇ ਨਾਜਾਇਜ਼ ਹਥਿਆਰਾਂ ਨਾਲ ਸਾਡੇ ਘਰ ਅੰਦਰ ਦਾਖਲ ਹੋ ਕੇ ਗੋਲੀਆਂ ਚਲਾਈਆਂ, ਜਿਸ ਕਾਰਨ ਮੇਰੀ ਪਤਨੀ ਸੁਨੀਤਾ ਰਾਣੀ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਨੂੰ ਸੂਚਨਾ ਦੇਣ ਦੇ ਬਾਵਜੂਦ ਵੀ ਪੁਲਿਸ ਮੌਕੇ ਤੇ ਨਹੀਂ ਪਹੁੰਚੀ, ਜਿਸ ਕਾਰਨ ਸਾਨੂੰ ਮਜਬੂਰਨ ਲਾਸ਼ ਨੂੰ ਡੀਐਸਪੀ ਦਫ਼ਤਰ ਮੂਹਰੇ ਰੱਖ ਕੇ ਧਰਨਾ ਲਗਾਉਣਾ ਪਿਆ। ਸੋਨੂੰ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ।
ਵੀਰ ਜੀ, 1 ਘੰਟਾ ਹੋ ਗਿਆ ਇਹ ਗੋਲੀ ਵੱਜੀ ਨੂੰ ਤੇ ਆਹ ਮੁਲਾਜ਼ਮਾਂ ਨੇ ਕਿਸੇ ਨੇ ਨੀ ਸੁਣੀ। ਇਹ ਪੈਸੇ ਲੈ ਲੈ ਕੇ ਤੁਰੇ ਫਿਰਦੇ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਆਹ ਦੋ ਮੁਲਾਜ਼ਮ 1 ਘੰਟੇ ਬਾਅਦ ਹੁਣ ਆਏ ਜੋ। ਆਹ ਵੇਖੋ, ਆਹ ਪੱਤਰਕਾਰ ਹੁਣ ਆਏ ਜੋ, ਆਹ ਪੱਤਰਕਾਰ ਵੀ ਹੁਣ ਆਏ ਜੋ, 1 ਘੰਟੇ ਬਾਅਦ ਹੁਣ ਆਏ ਜੋ। ਇਹ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਇਹਨਾਂ ਉਹਨਾਂ ਤੋਂ ਪੈਸੇ ਲਏ ਜੋ, ਪੈਸੇ ਲੈ ਕੇ ਇਹਨਾਂ ਨੇ ਗੋਲੀ ਦਾ ਕੋਈ ਮੁੱਲ ਨਹੀਂ ਮੋੜਨ ਦੇ। ਮੇਰੀ ਘਰ ਵਾਲੀ ਡੈੱਡ ਹੋ ਗਈ ਆ। ਇਹ ਹੁਣ ਆ ਕੇ ਬੈਠੇ ਘੰਟੇ ਬਾਅਦ।